ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਡੇ ਸਾਹਮਣੇ ਅਸੀਂ ਮੱਖੀਆਂ ਲਈ ਦਵਾਈ ਪਾਉਣ ਦਾ ਸਹੀ ਤਰੀਕਾ ਲੈ ਕੇ ਆਏ ਹਾਂ। ਜੋ ਆਪਾਂ ਬੋਰੀ ਤੇ ਦਵਾਈ ਪਾਉਣੇ ਆ, ਪਹਿਲਾਂ ਇੱਕ ਦਵਾਈ ਆਉਂਦੀ ਹੈ ਜੀ ਖੰਡ ਦੀ ਤਰ੍ਹਾਂ, ਉਹ ਦਵਾਈ ਬੱਚੇ ਚੱਕ ਕੇ ਖਾਣ ਦਾ ਬਹੁਤ ਖਤਰਾ ਹੁੰਦਾ। ਸੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇੱਕ ਬੋਰੀ ਲੈਣੀ ਆ, ਉਸ ਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਨਾਲ ਗਿੱਲਾ ਕਰਕੇ, ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਤੇ ਉਸ ਬੋਰੀ ਨੂੰ ਨੁੱਚੜਨ ਵਾਸਤੇ ਰੱਖ ਦੇਣਾ ਜੀ। ਸੋ ਜੋ ਇਹ ਦਵਾਈ ਆ, ਇਸ ਦਾ ਕੋਈ ਖਤਰਾ ਵੀ ਨਹੀਂ। ਇਸ ਦੀ ਸਮੈਲ ਜੋ ਕਹਿ ਦਿੰਦੇ ਹਾਂ ਆਪਾਂ ਸਿਰ ਨੂੰ ਚੜ੍ਹ ਜਾਂਦੀ ਹੈ ਕਈ ਸਪਰੇਆਂ, ਉਹ ਵੀ ਨਹੀਂ ਹੋਣਗੀਆਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਇਸ ਤੋਂ ਬਾਅਦ ਬੋਰੀ ਨੋਚਣ ਤੋਂ ਬਾਅਦ ਆਪਾਂ ਇੱਕ ਡੱਬਾ ਲੈਣਾ। ਡੱਬੇ ਦੇ ਵਿੱਚ ਆਪਾਂ ਅੱਧ ਤੱਕ ਪਾਣੀ ਪਾ ਲਾਂਗੇ ਜੀ। ਪਾਣੀ ਪਾਉਣ ਤੋਂ ਬਾਅਦ ਇਸ ਵਿੱਚ ਜੋ ਪਾਣੀ ਦੀ ਮਾਤਰਾ ਉਸ ਹਿਸਾਬ ਨਾਲ ਗੁੜ ਪਾਵਾਂਗੇ, ਤਾਂ ਜੋ ਉਸ ਨੂੰ ਅਸੀਂ ਪਾਣੀ ਨੂੰ ਮਿੱਠਾ ਕਰ ਸਕੀਏ। ਤੁਹਾਨੂੰ ਪਤਾ ਮਿੱਠੇ ਦੇ ਉੱਪਰ ਜੋ ਮੱਖੀ ਆਉਂਦੀ ਹੈ ਬਹੁਤ ਜ਼ਿਆਦਾ ਆਉਂਦੀ ਹੈ, ਮੱਖੀ ਆਕਰਸ਼ਿਤ ਹੁੰਦੀ ਹੈ ਮਿੱਠੇ ਤੋਂ। ਸੋ ਸਾਰਿਆਂ ਤੋਂ ਵੱਧ ਮੱਖੀ ਆਉਂਦੀ ਹੈ ਗੁੜ ਤੇ ਜਾਂ ਖੰਡ ਤੇ। ਸੋ ਪਹਿਲਾਂ ਤੁਸੀਂ ਦੇਖਦੇ ਹੋ ਖੰਡ ਵਾਲੀ ਦਵਾਈ ਆਉਂਦੀ ਹੈ, ਬੱਚੇ ਚੱਕ ਕੇ ਖਾਣ ਦਾ ਬਹੁਤ ਵੱਡਾ ਖਤਰਾ, ਜਾਂ ਜੇ ਆਪਾਂ ਘਰੇ ਕਰਦੇ ਹਾਂ ਛਿੜਕਦੇ ਹਾਂ ਦਵਾਈ ਤਾਂ ਉਹ ਆਪਣੇ ਸਮੈਲ ਮਾਰਦੀ ਹੈ ਜਾਂ ਸਿਰ ਨੂੰ ਚੜ੍ਹਦੀ ਹੈ ਲਾ ਲਓ। ਤੇ ਉਸ ਤੋਂ ਬਾਅਦ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਖੋਰ ਲੈਣਾ ਜੀ। ਖੋਰਨ ਤੋਂ ਬਾਅਦ ਇਸ ਦੇ ਵਿੱਚ ਜੋ ਦਵਾਈ ਪਾਉਣੀ ਆ ਉਹ ਤੁਹਾਨੂੰ ਦਿਖਾਉਣੇ ਆ। ਇਕਟਾਰਾ ਕੰਪਨੀ, ਇਕਟਾਰਾ ਜੋ ਹੁੰਦੀ ਆ ਆਪਣੀ ਸਪਰੇਅ ਤੇਲੇ ਵਾਲੀ, ਸੋ ਤੁਸੀਂ ਲੈ ਕੇ ਆਉਣੀ ਆ। ਸੋ ਪਾਣੀ ਦੇ ਹਿਸਾਬ ਨਾਲ ਇੱਕ ਚਮਚਾ ਪਾ ਕੇ ਇਸ ਦੇ ਵਿੱਚ ਚੰਗੀ ਤਰ੍ਹਾਂ ਉਸਨੂੰ ਮਿਕਸ ਕਰਨਾ, ਤਾਂ ਜੋ ਉੱਪਰ ਨਾ ਰਹਿ ਜਾਵੇ, ਤਾਂ ਜੋ ਕੋਈ ਬੱਚਾ ਜਾਂ ਕੋਈ ਜਾਨਵਰ ਚੱਕ ਕੇ ਨਾ ਖਾ ਸਕੇ। ਠੀਕ ਹੈ ਜੀ। ਦਵਾਈ ਪਾਉਣ ਤੋਂ ਬਾਅਦ ਉਸਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਜੀ। ਮਿਕਸ ਕਰਕੇ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਜਦੋਂ ਮਿਕਸ ਹੋ ਜਾਏ, ਉਸ ਤੋਂ ਬਾਅਦ ਆਪਾਂ ਇਸ ਨੂੰ ਬੋਰੀ ਦੇ ਉੱਪਰ ਛਿੜਕਾਅ ਕਰਨਾ। ਠੀਕ ਹੈ ਜੀ। ਆਹ ਦੇਖ ਲਓ, ਹਜੇ ਮਿਕਸ ਨਹੀਂ ਹੋਈ, ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਬੋਰੀ ਦੇ ਉੱਪਰ ਛਿੜਕਾਅ ਕਰ ਰਹੇ ਹਾਂ ਜੀ, ਤੁਸੀਂ ਦੇਖ ਰਹੇ ਹੋ। ਸੋ ਇਹ ਚੀਜ਼ ਹੈ ਜਿਹੜੀ, ਇਹਦਾ ਨੁਕਸਾਨ ਕੋਈ ਨਹੀਂ ਜੀ, ਸਮੈਲ ਨਹੀਂ ਮਾਰੂਗੀ। ਇੱਕ ਉੱਪਰੋਂ ਕੋਈ ਬੱਚਾ ਕੋਈ ਚੀਜ਼ ਇਹਦੇ ਚੱਕ ਕੇ ਨਹੀਂ ਖਾ ਸਕਦਾ। ਜਿਸ ਤਰੀਕੇ ਨਾਲ ਪਹਿਲਾਂ ਆਪਾਂ ਖੰਡ ਵਾਲੀ ਦਵਾਈ ਪੁੜੀਆਂ ਵਾਲੀ ਇੱਕ ਤਾਂ ਪਾਉਂਦੇ ਹਾਂ, ਇੱਕ ਉਹ ਮਹਿੰਗੀ ਬਹੁਤ ਪੈਂਦੀ ਹੈ ਜੀ, ਇਹ ਮਹਿੰਗੀ ਵੀ ਨਹੀਂ ਪੈਂਦੀ ਤੇ ਇਸ ਦਾ ਨਾਲ ਦੀ ਨਾਲ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ। ਜੇ ਗੁੜ ਦੇ ਮਾੜੇ ਮੋਟੇ ਭੋਰੇ ਵਿੱਚ ਰਹਿ ਜਾਣ ਤਾਂ ਉਸ ਨੂੰ ਤੁਸੀਂ ਵਾਪਸ ਚੱਕ ਲੈਣਾ ਜੀ ਤੇ ਡੱਬਾ ਸਾਈਡ ਤੇ ਰੱਖ ਦੇਣਾ ਬੱਚਿਆਂ ਦੀ ਪਹੁੰਚ ਤੋਂ ਦੂਰ।
ਠੀਕ ਹੈ ਜੀ। ਤੇ ਹੁਣ ਅੱਗੇ ਤੁਸੀਂ ਰਿਜ਼ਲਟ ਦੇਖੋਗੇ। ਪਹਿਲਾਂ ਸਟਾਰਟਿੰਗ 'ਚ ਵੀ ਰਿਜ਼ਲਟ ਦਿਖਾਇਆ, ਉਹ ਆਪਣੀ ਤੀਜੇ ਦਿਨ ਦੀ ਵੀਡੀਓ ਆ। ਦਵਾਈ ਪਾਉਣ ਤੋਂ ਬਾਅਦ ਤੀਜੇ ਦਿਨ ਤੱਕ, ਚੌਥੇ ਦਿਨ ਤੱਕ ਇਹ ਮੱਖੀਆਂ ਮਰਦੀਆਂ ਰਹਿੰਦੀਆਂ ਜੀ। ਤੁਸੀਂ ਦੇਖ ਸਕਦੇ ਹੋ, ਆਹ ਮੱਖੀਆਂ ਮਰਨੀਆਂ ਸਟਾਰਟ ਹੋ ਗਈਆਂ ਜੀ ਨਾਲ ਦੀ ਨਾਲ, ਕਿਉਂਕਿ ਗੁੜ ਨੇ ਮੱਖੀਆਂ ਨੂੰ ਇੰਨਾ ਕੁ ਆਕਰਸ਼ਿਤ ਕੀਤਾ ਕਿ ਨਾਲ ਦੀ ਨਾਲ ਹੀ ਮੱਖੀਆਂ ਆਉਣੀਆਂ ਸ਼ੁਰੂ ਸ਼ੁਰੂ ਹੋ ਗਈਆਂ। ਤਾਂ ਆਪਣੇ ਮੱਖੀਆਂ ਵੀ ਬਹੁਤ ਘੱਟ ਹੁੰਦੀਆਂ ਜੀ, ਇਸ ਲਈ ਘੱਟ ਮਰੀਆਂ। ਤੇ ਉਮੀਦ ਹੋਵੇਗੀ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਤੇ ਇਸ ਦਾ ਰਿਜ਼ਲਟ ਆਪ ਲੈ ਕੇ ਤੁਸੀਂ ਦੱਸੋ ਤੇ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।